ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਇੱਕ 6-7 ਪਸ਼ੂਆਂ ਵਾਲੇ ਕਿਸਾਨ ਵੀਰ ਕੋਲ ਪਹੁੰਚੇ ਆ, ਜਿਹਦਾ 4-5 ਮਰਲਿਆਂ ਦੇ ਵਿੱਚ ਹੀ ਜਿਹੜਾ ਹੈਗਾ ਸੈਟਅਪ ਲਾਇਆ ਹੋਇਆ ਹੈਗਾ। ਇੱਥੇ 6-7 ਗਾਵਾਂ ਦਾ ਜਿਹੜਾ ਪ੍ਰਬੰਧ ਕੀਤਾ ਜਾ ਸਕਦਾ। ਇੱਕ ਤੇ ਥੋੜੀ ਜਗ੍ਹਾ 'ਚ ਸੈਟਅਪ, ਇਹਦੇ ਵਿੱਚ ਹੀ ਤੂੜੀ ਵਾਲੀ ਸਵਾਤ ਆ, ਵਿੱਚ ਹੀ ਪਸ਼ੂ ਖੁੱਲੇ ਛੱਡਣ ਦਾ ਪ੍ਰਬੰਧ ਆ, ਵਿੱਚ ਹੀ ਐਨੀਮਲ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਕਦੋਂ ਕੁ ਕੰਮ ਸ਼ੁਰੂ ਕੀਤਾ, ਕਿੱਦਾਂ ਇਹਨਾਂ ਦਾ ਪ੍ਰਬੰਧ ਆ, ਪਹਿਲਾਂ ਇਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ ਉਦੋਂ ਕੋਈ ਟ੍ਰੇਨਿੰਗ ਲਈ, ਕਿਵੇਂ ਕੰਮ ਕੀਤਾ, ਕਿਵੇਂ ਕਿਵੇਂ ਅੱਗੇ ਵਧੇ, ਉਹਦੇ ਬਾਰੇ ਆਪਾਂ ਜਿਹੜੀ ਹੈਗੀ ਸਾਰੀ ਤੁਹਾਨੂੰ ਜਾਣਕਾਰੀ ਇੱਥੇ ਦੇਵਾਂਗੇ, ਜਾਂ ਕੋਈ ਉਹਦੇ ਵਿੱਚ ਕੋਈ ਕਮੀਆਂ ਸੀ ਉਹ 'ਚ ਅਸੀਂ ਜਿਹੜੇ ਸੁਧਾਰ ਕੀਤੇ ਉਹ ਵੀ ਤੁਹਾਨੂੰ ਵੀਡੀਓ 'ਚ ਦੱਸਾਂਗੇ। ਆਜੋ ਆਪਾਂ ਗੱਲ ਕਰਦੇ ਹਾਂ ਅੰਕਲ ਨਾਲ। ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਅੱਛਾ ਅੰਕਲ, ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਇਹ ਪਸ਼ੂਆਂ ਦਾ ਕੰਮ ਕੀਤਾ ਗਾਵਾਂ ਦਾ, ਇਹ ਕਦੋਂ ਕੁ ਸ਼ੁਰੂ ਕੀਤਾ ਹੈਗਾ?
ਇਹ ਹੋ ਗਈ ਜੀ 6-7 ਸਾਲ।
6-7 ਸਾਲ ਹੋ ਗਏ। ਅੱਛਾ, ਤੁਸੀਂ ਗਾਵਾਂ ਜਿਹੜੀਆਂ ਹੈਗੀਆਂ 6-7 ਸਾਲਾਂ ਤੋਂ ਹੀ ਇਹ ਸਾਰੀਆਂ ਜਿਹੜੀਆਂ ਲੈ ਕੇ ਆਏ ਆ।
ਹਾਂਜੀ।
ਉਦੋਂ ਬਾਅਦ ਹੀ ਇਹ ਸ਼ੈੱਡ ਵਗੈਰਾ ਜਿਹੜਾ ਆਪਣਾ ਪਾਇਆ ਹੈਗਾ?
ਇਹ ਉਸ ਤੋਂ ਬਾਅਦ ਪਾਇਆ ਸਾਰਾ ਲਿਆ ਕੇ।
ਅੱਛਾ, ਤੁਸੀਂ ਇਹਦੇ ਵਾਸਤੇ ਕੋਈ ਟ੍ਰੇਨਿੰਗ ਟਰੂਨਿੰਗ ਕੀਤੀ, ਕੋਈ ਲੋਨ ਲੂਨ ਲਿਆ?
ਨਾ ਨਾ, ਕੋਈ ਨਹੀਂ, ਨਾ।
ਕੋਈ ਟ੍ਰੇਨਿੰਗ ਨਹੀਂ, ਕੋਈ ਲੋਨ ਨਹੀਂ ਲਿਆ।
ਹੂੰ।
ਅੱਛਾ, ਫਿਰ ਜਦੋਂ ਤੁਸੀਂ ਕੋਈ ਟ੍ਰੇਨਿੰਗ ਨਹੀਂ ਕੀਤੀ, ਜਦੋਂ ਇਹ ਗਾਵਾਂ ਲੈ ਆਂਦੀਆਂ ਤਾਂ ਫਿਰ ਉਦੋਂ ਬਾਅਦ ਤੁਹਾਨੂੰ ਕੋਈ ਵਿੱਚ ਰਾਹ ਦਿੱਕਤ ਨਹੀਂ ਆਈ ਪਸ਼ੂਆਂ ਨੂੰ ਪਾਲਣ, ਜਿਵੇਂ ਕਹਿੰਦੇ ਵੀ HF ਦਾ ਸਾਂਭਣੀ ਬੜੀ ਔਖੀ ਹੈ?
ਵਿੱਚ ਆ ਜਾਂਦੀ ਜੀ, ਵਿੱਚ ਆਏ ਡਾਕਟਰਾਂ ਡਾਕਟਰਾਂ ਤੋਂ ਲਿਆ ਲੂ ਕੇ ਦਵਾ ਦੂ। ਪਹਿਲਾਂ ਪਤਾ ਨਹੀਂ ਸੀ ਨਾ ਵੀ ਐਂ ਹੁੰਦਾ ਵਿੱਚ ਕੇ ਫਿਰ ਰੱਖੀਆਂ ਰੁੱਖੀਆਂ ਕਿਤੇ।
ਅੱਛਾ, ਤੇ ਮੇਨ ਦਿੱਕਤ ਆਉਂਦੀ ਕੀ ਸੀਗੀ ਤੁਹਾਨੂੰ?
ਮਿਹਨਤ ਕੇ ਥਣ ਖਰਾਬ ਹੋ ਗਏ, ਚਾਹੇ ਕਿਤੇ ਛਿੱਡੀਆਂ ਛੁੱਡੀਆਂ ਆ ਗਈਆਂ, ਬਸ ਆਏ ਤਾਂ ਕੁਛ ਜਾਂਦਾ।
ਅੱਛਾ, ਤੇ ਗੱਭਣ ਗੁੱਭਣ ਟਾਈਮ ਤੇ ਹੋਈ ਜਾਂਦੀਆਂ ਸੀ?
ਨਾ ਨਾ, ਵਾਹਵਾ ਚਿਰ ਰਹਿ ਗਈਆਂ, ਇੱਕ ਦੋ ਛੱਡ ਵੀ ਦਿੱਤੀਆਂ ਵਿੱਚੋਂ।
ਅੱਛਾ, ਗੱਭਣ ਹੋਈਆਂ ਹੀ ਨਹੀਂ?
ਹੋਈਆਂ ਹੀ ਨਹੀਂ ਗੀਆਂ।
ਅੱਛਾ, ਉਦੋਂ ਬਾਅਦ ਆਪਣਾ ਜਦੋਂ ਤੁਸੀਂ ਆਪਣੇ ਗੱਲਬਾਤ ਹੋਈ ਆ ਵੀ ਆਪਣੇ ਇੱਥੇ ਐਨੀਮਲ ਰੱਖੇ ਆਪਾਂ ਆਉਣਾ ਸ਼ੁਰੂ ਕੀਤਾ ਹੈਗਾ, ਮੰਨ ਲਓ ਪਿਛਲੇ 7-8 ਮਹੀਨਿਆਂ ਤੋਂ, ਉਦੋਂ ਬਾਅਦ ਜਿਵੇਂ ਜਿਵੇਂ ਤੁਹਾਨੂੰ ਜਾਣਕਾਰੀ ਦਿੱਤੀ ਉਹਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਇਆ?
ਠੀਕ। ਉਹਦੇ ਨਾਲ ਫਾਇਦਾ ਹੋਇਆ, ਗੱਭਣ ਹੋ ਗਈਆਂ ਜੀ, ਤੇ ਇੱਕ ਉਹ ਰਹਿੰਦੀ ਆ।
ਕੱਲੀ ਆ ਰਹਿ ਗਈ ਹੈ।
ਆਹ ਚਾਰੇ ਹੋ ਗਈਆਂ।
ਇਹ ਚਾਰੇ ਗੱਭਣ ਨੇ।
ਹਾਂ, ਇਹ ਹੁਣ ਸਿਆਲ ਤੇ ਸੂਣ ਨੇੜੇ।
ਅੱਛਾ, ਵੀ ਕਿੱਥੇ ਪਹਿਲਾਂ ਤੁਸੀਂ ਗਾਵਾਂ ਛੱਡ ਦਿੰਦੇ ਸੀਗੇ, ਹੁਣ ਗੱਭਣ ਆ।
ਛੱਡੀਆਂ, ਇੱਕ ਦੋ ਛੱਡੀਆਂ ਜੀ।
ਅੱਛਾ, ਨਹੀਂ ਤੁਸੀਂ ਉਦੋਂ ਫਿਰ ਕੋਈ ਮਿਨਰਲ ਮਿਕਸਚਰ ਵਗੈਰਾ ਪਾਉਂਦੇ ਨਹੀਂ ਸੀ ਕੋਈ?
ਨਹੀਂ ਨਹੀਂ, ਪਤੇ ਤੋਂ ਬਿਨਾਂ ਜੀ ਕੀ।
ਪਤਾ ਹੀ ਨਹੀਂ ਸੀਗਾ। ਅਤੇ ਫਿਰ ਛਿੱਡੀਆਂ ਛੁੱਡੀਆਂ ਆਉਣ ਦਾ ਕੀ ਕਾਰਨ ਸੀ?
ਸਿੱਧੀ ਆਏ, ਕੀ ਪਤਾ ਹੁਣ ਵੀ ਕੀ ਨੁਕਸ ਬਣ ਜਾਂਦਾ ਕਿ ਜਦੋਂ ਪਤਾ ਹੀ ਨਹੀਂ ਸੀ।
ਤੇ ਉਦੋਂ ਬਾਅਦ ਹੁਣ ਮਗਰਲੇ 5-6 ਮਹੀਨੇ ਦੀ ਗੱਲ ਕਰਕੇ ਹੁਣ ਕਿੰਨੀ ਕੁ ਪ੍ਰੋਬਲਮ ਆ?
ਨਹੀਂ, ਹੁਣ ਨਹੀਂ ਆਈ ਕਿਤੇ।
ਹੁਣ ਨਹੀਂ ਆਈਗੀ।
ਹਾਂ।
ਅੱਛਾ ਕਿਸਾਨ ਵੀਰੋ, ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰਦਾ ਵੀ ਉਹਦਾ ਕਾਰਨ ਕੀ ਸੀ ਜਿਹੜਾ ਅਸੀਂ ਲੱਭਿਆ ਹੈਗਾ। ਉਹਦੇ ਵਿੱਚ ਇਹ ਸੀਗਾ ਵੀ ਇਹਨਾਂ ਨੇ ਕਦੇ ਵੀ ਐਨੀਮਲ ਨੂੰ ਮਿਨਰਲ ਮਿਕਸਚਰ ਨਹੀਂ ਪਾਇਆ। ਜਿਵੇਂ ਤੁਹਾਨੂੰ ਮਗਰ ਗਾਵਾਂ ਦੀਂਦੀਆਂ, ਗਾਵਾਂ ਚੰਗੀਆਂ 25-30 ਲੀਟਰ ਦੁੱਧ ਵਾਲੀਆਂ ਸੀ ਤੇ ਦੁੱਧ ਚੋਈ ਜਾਂਦੇ ਸੀ, ਮਿਨਰਲ ਮਿਕਸਚਰ ਪਾਉ
ਪਰ ਗਿਆਨ ਨਹੀਂ ਸੀ ਨਾ, ਜਦੋਂ ਪਤਾ ਹੀ ਨਹੀਂ ਸੀ, ਦੱਸੇ ਤੋਂ ਬਿਨਾਂ ਕੀ ਪਤਾ।
ਜਦੋਂ ਯਾਨੀ ਕਿ ਉਹੀ ਮੇਨ ਗੱਲ ਆ ਗਈ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿੰਨਾ ਟਾਈਮ ਕੋਈ ਕਿਸੇ ਨੂੰ ਦੱਸੂਗਾ ਨਹੀਂ ਤੇ ਪਤਾ ਕਿਵੇਂ ਲੱਗੂਗਾ।
ਹਾਂ, ਨਹੀਂ ਤਾਂ।
ਇਹਨਾਂ ਨੂੰ ਕਦੇ ਕਿਸੇ ਨੇ ਆ ਕੇ ਦੱਸਿਆ ਹੀ ਨਹੀਂਗਾ ਵੀ ਮਿਨਰਲ ਮਿਕਸਚਰ ਵੀ ਪਾਉਣਾ ਹੁੰਦਾ ਪਸ਼ੂਆਂ ਨੂੰ। ਇਹਨਾਂ ਨੂੰ ਪਤਾ ਹੀ ਨਹੀਂ ਸੀ, ਕਿਸੇ ਨੇ ਇਹ ਨਹੀਂ ਦੱਸਿਆਗਾ ਵੀ ਮਿੱਠਾ ਸੋਡਾ ਪਾਉਣਾ ਹੁੰਦਾ, ਟੌਕਸੀ ਬਾਈਂਡਰ ਜੇ ਮੰਨ ਲਓ ਆਪਾਂ, ਜਾਂ ਫੀਡ ਕਿਹੜੀ ਆ, ਕਈ ਵਾਰੀ ਤਾਂ ਮੈਂ ਇੱਥੇ ਆ ਕੇ ਦੇਖਿਆ ਕਿ ਇਹ ਪਿਛਲੇ ਸਾਲ ਵਾਲਾ ਫੀਡ ਦਾ ਬੈਗ ਰੱਖ ਲੈਂਦੇ ਤੇ ਅਗਲੇ ਸਾਲ ਵੀ ਵਰਤ ਲੈਂਦੇ ਸੀ, ਕਿਉਂਕਿ ਜਦੋਂ ਕਿਸੇ ਨੇ ਦੱਸਿਆ ਹੀ ਨਹੀਂਗਾ ਵੀ ਫੀਡ ਆ ਜਿਹੜੀ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਵਰਤਣੀ ਆ, ਉਸ ਤੋਂ ਬਾਅਦ ਉਹਨੂੰ ਵਰਤ ਨਹੀਂ ਸਕਦੇ। ਉਹਦੇ ਕਰਕੇ ਬਹੁਤੇ ਪਸ਼ੂਆਂ ਨੂੰ ਜਿਹੜੀ ਹੈਗੀ ਆ ਛਿੱਡੀਆਂ ਦੀ, ਮਸਟਾਈਟਸ ਦੀ ਪ੍ਰੋਬਲਮ ਆਉਂਦੀ ਸੀ, ਖਾਵਾਂ ਤਿੱਲ ਵੀ ਹੋ ਗਈਆਂ। ਪਰ ਜਦੋਂ ਪਿਛਲੇ 6 ਮਹੀਨਿਆਂ ਤੋਂ ਇਹਨਾਂ ਨੂੰ ਜਦੋਂ ਆਪਾਂ ਸਾਰੀ ਜਾਣਕਾਰੀ ਦਿੱਤੀ ਹੈ, ਇਹਨਾਂ ਨੇ ਸਮਝ ਕੇ ਉਹ ਕੰਮ ਕਰਨਾ ਸ਼ੁਰੂ ਕੀਤਾ, ਇੱਕ ਵੀ ਗਾਂ ਨੂੰ ਮਸਟਾਈਟਸ ਨਹੀਂ ਹੋਈ ਤੇ ਅੱਜ ਇਹ ਸਾਰੀਆਂ ਗਾਵਾਂ ਗੱਭਣ ਨੇ, ਸਿਰਫ ਇੱਕ ਗਾਂ ਰਹਿ ਗਈ ਆ। 15-20 ਦਿਨਾਂ ਤੱਕ ਇਹਦਾ ਵੀ ਜਿਹੜਾ ਹੈਗਾ ਟਰੀਟਮੈਂਟ ਚੱਲ ਰਿਹਾ, ਇਹ ਤੋਂ ਬਾਅਦ ਇਹਨੂੰ ਵੀ ਅਸੀਂ ਗੱਭਣ ਕਰਵਾ ਦਾਂਗੇ। ਤਾਂ ਸਾਰੇ ਕਿਸਾਨ ਭਰਾਵਾਂ ਨੂੰ ਮੇਰਾ ਇਹ ਮਕਸਦ ਸੀਗਾ ਇਹ ਵੀਡੀਓ 'ਚ ਦੱਸਣ ਦਾ ਵੀ ਜੇ ਤੁਸੀਂ ਫਾਰਮ ਕਰਨਾ, ਗਾਵਾਂ ਰੱਖਣੀਆਂ ਨੇ, ਤਾਂ ਮੈਨੇਜਮੈਂਟ ਤੁਹਾਨੂੰ ਸਿੱਖਣੀ ਪਊਗੀ।
ਉਹ ਮੱਕੀ ਲਿਆਂਦੀ, 6-7 ਗੱਟੇ ਲਿਆ ਕੇ ਰੱਖ ਲਏ ਉਹ, ਤੇ ਉਹ ਪੈਂਦੇ ਨੇ ਵਿੱਚ ਉੱਲੀ ਪੈ ਗਈ, ਉੱਥੇ ਟੋਕੇ ਕੋਲ ਪਏ ਰਹੇ, ਉਵੇਂ ਲਿਆ ਪਿਆ ਪਿਆ ਕੇ ਤੇ ਮੁੜ ਕੇ ਵੀ ਉਵੇਂ ਪਾਈ ਗਏ।
ਅੱਛਾ, ਉਵੇਂ ਪਸ਼ੂਆਂ ਨੂੰ ਪਾਈ ਗਏ।
ਹੁਣ ਕਿਹੜਾ ਪਤਾ ਵੀ ਉੱਲੀ ਪਈ ਹੁੰਦੀ ਹੁੰਦੀ ਹੈ।
ਕੀ ਹੁੰਦੀ ਹੈ, ਕਿਸੇ ਨੇ ਦੱਸਿਆ ਹੀ ਨਹੀਂਗਾ, ਉਹਦੇ ਕਰਕੇ ਉਹ ਛੱਡੀਆਂ ਆਈ ਗਈਆਂ, ਉਹਦੇ ਕਰਕੇ ਇਹ ਸਾਰੇ ਭਰਾਵਾਂ ਨੂੰ ਇਹ ਆ ਵੀ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਆ ਤੇ ਕਿਸੇ ਆਪਦੇ ਕੋਈ ਸਿਆਣਾ ਫਾਰਮਰ ਜਿਹੜਾ ਪਹਿਲਾਂ ਕੰਮ ਕਰਦਾ ਜਾਂ ਕੋਈ ਤੁਹਾਡੇ ਨਜ਼ਦੀਕੀ ਜਾਂ ਕਿਸੇ ਡਾਕਟਰ ਨਾਲ ਤੁਸੀਂ ਲਿੰਕ 'ਚ ਰਿਹਾ ਕਰੋ, ਤਾਂ ਕਿ ਤੁਹਾਡੇ ਜਿਹੜੀ ਕੋਈ ਫਾਰਮ ਦੇ ਵਿੱਚ ਪ੍ਰੋਬਲਮ ਆ ਉਹਨੂੰ ਜਿਹੜਾ ਹੈਗਾ ਉਹ ਦੱਸਦਾ ਰਹੇ ਤੇ ਉਹਦਾ ਮਸਲਾ ਹੱਲ ਹੁੰਦਾ ਰਹੇ।
ਹਾਂ, ਦੱਸਿਆ ਕਿਸੇ ਨੇ। ਹਾਂ, ਉਸੇ ਕਰਕੇ ਹੋ ਜਾਂਦਾ।
ਅੱਛਾ, ਹੁਣ ਤੁਹਾਨੂੰ ਇਹ ਲੱਗਦਾ ਹੈਗਾ ਵੀ ਜੇ ਆਪਾਂ ਗਾਵਾਂ ਦਾ ਧੰਦਾ ਕਰੀਏ ਕਿ ਵੀ ਕੋਈ ਪ੍ਰੋਫਿਟ ਵਾਲਾ ਹੈਗਾ, ਕੋਈ ਫਾਇਦਾ ਹੈ?
ਨਾ ਨਾ, ਹੈਗਾ ਜੀ, ਹੈਗਾ। ਖੇਤੀ ਨੂੰ ਵਧੀਆ ਲੱਗਦਾ ਸਾਨੂੰ ਤਾਂ।
ਖੇਤੀ ਨੂੰ ਵਧੀਆ ਲੱਗਦਾ। ਇੰਨੀ ਪ੍ਰੋਬਲਮ ਆਈ, ਇੰਨੀ ਦਿੱਕਤ ਆਈ, ਗਾਵਾਂ ਛੱਡਣੀਆਂ ਵੀ ਪੰਗਾ, ਫਿਰ ਵੀ ਤੁਹਾਨੂੰ ਲੱਗਦਾ ਵੀ ਫਾਇਦੇ ਵਾਲਾ?
ਨਾ ਨਾ ਨਾ, ਹੁਣ ਸਾਡਾ ਤਾਂ ਇਰਾਦਾ ਵੀ ਵਧਾਵਾਂਗੇ ਅਸੀਂ ਹੁਣ।
ਵਧਾਵਾਂਗੇ ਹੁਣ, ਜਾਣੀ ਕਿ ਇੱਥੇ ਪਸ਼ੂ ਹੋਰ ਵਧਾ ਲਾਂਗੇ ਵੀ ਜਿੰਨੇ ਕੁ ਆਪਾਂ ਬਿਨਾਂ ਲੇਬਰ ਤੋਂ ਰੱਖ ਸਕਦੇ ਆ ਓਨੇ ਕੁ ਆਪਾਂ ਰੱਖ ਲਾਂਗੇ।
ਜੀ। ਹਾਂ ਹਾਂ, ਉਹਨਾਂ ਹੋਰ ਕਰ ਲਾਂਗੇ।
ਖੇਤੀ ਨਾਲੋਂ ਜਾਣੀ ਕਿ ਵੀ ਤੁਹਾਡੇ ਹਿਸਾਬ ਨਾਲ ਵਧੀਆ ਸਿਸਟਮ ਆ ਵੀ ਨਾਲ 15 ਦਿਨਾਂ ਬਾਅਦ ਪੈਸੇ ਆਈ ਜਾਂਦੇ ਆ।
ਹਾਂ ਹਾਂ ਹਾਂ, ਵਧੀਆ ਚੱਲਦਾ ਜੀ।
ਕਿਸਾਨ ਵੀਰੋ, ਅੰਕਲ ਜੀ ਦੇ ਬੇਟੇ ਗਗਨ ਵੀ ਆਪਣੇ ਨਾਲ ਆ, ਆਪਾਂ ਇਹਦੇ ਨਾਲ ਵੀ ਕੁਝ ਗੱਲਾਂ ਕਰਦੇ, ਕਿਉਂਕਿ ਮੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਐਨੀਮਲ ਰੱਖਦੇ। ਜਦੋਂ ਮੈਂ ਪਹਿਲੀ ਵਾਰੀ ਇਹਨੂੰ ਮਿਲਿਆ ਸੀਗਾ ਤੇ ਉੱਥੇ ਹੀ ਪਤਾ ਲੱਗਿਆ ਸੀਗਾ, ਤੇ ਇਹਨੇ ਮੈਨੂੰ ਦੱਸਿਆ ਕਿ ਸਾਡੇ ਕਾਫੀ ਪ੍ਰੋਬਲਮ ਆ ਰਹੀ ਆ ਵੀ ਤੁਸੀਂ ਸਾਡੇ ਦੇਖ ਕੇ ਜਾਇਓ। ਫਿਰ ਇਹਦੇ ਨਾਲ ਲਿੰਕ 'ਚ ਆਇਆਗਾ, ਫਿਰ ਇਹਨੂੰ ਜੋ ਕੁਝ ਦੱਸਿਆਗਾ ਆਪਾਂ ਇਹਨੂੰ ਪੁੱਛਦੇ ਆ। ਅੱਛਾ ਗਗਨ, ਜਦੋਂ ਆਪਾਂ ਨਹੀਂ ਮਿਲੇ ਸੀਗੇ ਉਦੋਂ ਅੰਕਲ ਨੇ ਦੱਸਿਆ ਵੀ ਕਿੰਨੀ ਪ੍ਰੋਬਲਮ ਸੀਗੀ ਜਾਂ ਕੀ ਦਿੱਕਤਾਂ ਸੀ। ਉਹ ਜਦੋਂ ਆਪਾਂ ਤੁਹਾਨੂੰ ਮੈਂ ਦੱਸ ਕੇ ਜੋ ਕੁਝ ਵੀ ਆਪਾਂ ਸਟਾਰਟ ਕੀਤਾ, ਉਹਦਾ ਰਿਜ਼ਲਟ ਇਹ ਆ ਵੀ ਆਪਣੇ ਸਾਰੇ ਪਸ਼ੂ ਗੱਭਣ ਹੋ ਗਏ।
ਗੱਭਣ।
ਅੱਛਾ, ਆਪਾਂ ਚੇਂਜ ਕੀ ਕੀਤਾ, ਪਹਿਲਾਂ ਕੀ ਸੀ ਤੇ ਮਗਰੋਂ ਕੀ ਫਰਕ ਸੀਗਾ?
ਅਸੀਂ ਪਾਊਡਰ ਪਾਉਣਾ ਸ਼ੁਰੂ ਕੀਤਾ, ਉਦੋਂ ਦੀਆਂ ਸਾਡੀਆਂ ਗੱਭਣਾਂ ਹੋਣ ਲੱਗ ਗਈਆਂ ਸਾਰੀਆਂ ਹੀ।
ਸਾਰੀਆਂ ਗੱਭਣਾਂ ਮਤਲਬ ਸ਼ੁਰੂ ਹੋ ਗਈਆਂ ਵੀ ਇੱਕ ਗਾਂ ਆਪਣੀ ਰਹਿ ਗਈ।
ਹਾਂ,
ਇਹ ਚੈੱਕ ਪਾਸ ਹੋ ਗਈਆਂ ਸਾਰੀਆਂ ਆਪਣੀਆਂ?
ਇੱਕ ਹਾਂ, ਚੈੱਕ ਪਾਸ ਸੀ ਸਾਰੀਆਂ।
ਚੈੱਕ ਪਾਸ ਹੋ ਗਈਆਂ। ਅੱਛਾ, ਪਹਿਲਾਂ ਇਹਨਾਂ ਨੇ ਲਗਭਗ ਕਿੰਨੇ ਕਿੰਨਾ ਟਾਈਮ ਸੂਆਂ ਨੂੰ ਹੋ ਗਿਆ ਹੋਊ ਅੰਦਾਜ਼ਾ?
ਇਹ 2-2 ਸਾਲ ਹੋ ਗਏ ਇਹਨਾਂ ਨੂੰ ਸੂਈਆਂ।
2-2 ਸਾਲ ਹੋ ਗਏ, ਹੁਣ ਜਾ ਕੇ ਇਹ ਗੱਭਣ ਹੋਈਆਂ ਗੀਆਂ।
ਇਹ ਹੁਣ ਜਾ ਕੇ ਗੱਭਣ ਹੋਈਆਂ। ਹੁਣ ਇਹ ਪਾਊਡਰ ਪਾਇਆ ਉਹ ਕਿਹੜਾ ਤੁਸੀਂ ਕਿਹਾ ਸੀਗਾ।
ਅੱਛਾ, ਮੈਨੂਫੈਕਚਰ ਜਿਹੜਾ ਆਪਾਂ ਮਤਲਬ ਰეკਮੈਂਡ ਕੀਤਾ ਤੁਸੀਂ ਉਹਨੂੰ ਨਾਲ ਪਾਇਆ ਹੈਗਾ।
ਹਾਂ ਹਾਂ, ਉਹਦੇ ਨਾਲ ਸਾਰੀਆਂ ਗੱਭਣ ਹੋ ਗਈਆਂ।
ਅੱਛਾ ਬਾਈ ਜੀ, ਤੁਸੀਂ ਜਿਹੜਾ ਹੈਗਾ ਮੰਨ ਲਓ ਸਾਈਲੇਜ ਵਗੈਰਾ ਜਦੋਂ ਹੁਣ ਤੁਸੀਂ ਐਤਕੀ ਵਾਲੇ ਸਾਲ ਸ਼ੁਰੂ ਕੀਤਾ ਹੈਗਾ, ਉਹਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਆਈ?
ਹਾਂ, ਹੁਣ ਨਹੀਂ, ਹੁਣ ਨਹੀਂ ਆਈ ਕੋਈ।
ਹੁਣ ਨਹੀਂ ਆਈ, ਕਿਉਂਕਿ ਦੋਸਤੋ ਜੇ ਤੁਸੀਂ ਸਾਈਲੇਜ ਪਾਉਣਾ ਉਹਦੇ ਨਾਲ ਬਫਰ ਤੇ ਟੌਕਸ ਆਊਟ ਜਿਹੜਾ ਹੈਗਾ ਤੁਹਾਨੂੰ ਕੰਟੀਨਿਊ ਰੱਖਣਾ ਚਾਹੀਦਾ। ਜਦੋਂ ਦੇ ਆਪਣੇ ਨਾਲ ਜੁੜੇ, ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਨੌਲੇਜ ਦਿੱਤੀ ਹੈ ਤੇ ਇਹਨਾਂ ਨੇ ਪਹਿਲਾਂ ਤੇ ਡਰਦੇ ਪਾਉਂਦੇ ਹੀ ਨਹੀਂ ਹੁੰਦੇ ਸੀਗੇ ਵੀ ਮਿਨਰਲ ਮਿਕਸਚਰ ਕੀ ਚੀਜ਼ ਆ, ਪਾਊਡਰ ਕੀ ਚੀਜ਼ ਆ, ਅਚਾਰ ਪਾਵਾਂਗੇ ਉਹਨਾਂ ਪਸ਼ੂ ਖਰਾਬ ਹੋ ਜਾਣਗੇ। ਪਰ ਪਿਛਲੇ 6-7 ਮਹੀਨਿਆਂ ਤੋਂ ਇਹਨਾਂ ਨੇ ਸਾਰੀਆਂ ਚੀਜ਼ਾਂ ਵਰਤੀਆਂ ਹੈਗੀਆਂ, ਪਰ ਹੁਣ ਕੋਈ ਵੀ ਪ੍ਰੋਬਲਮ ਨਹੀਂ। ਉਹੀ ਗਾਵਾਂ ਨੇ, ਪਰ ਸਿਰਫ ਮੈਨੇਜਮੈਂਟ ਬਦਲਣ ਦੇ ਨਾਲ ਇਹਨਾਂ ਦੇ ਵਿੱਚ ਇੰਨਾ ਫਰਕ ਆ ਗਿਆ ਗਾ। ਅੱਛਾ ਗਗਨ, ਮਤਲਬ ਦੁੱਧ ਪਿਛਲੇ ਸਾਲ ਨਾਲੋਂ ਐਤਕੀ ਵਾਲੇ ਸਾਲ 'ਚ ਦੁੱਧ ਦਾ ਵੀ ਕੋਈ ਫਰਕ ਰਿਹਾ ਤੁਹਾਡਾ?
ਦੁੱਧ ਦਾ ਫਰਕ ਵੀ ਪਿਆ ਜੀ, ਵਧੀਆ ਜੀ।
ਦੁੱਧ ਵਧ ਗਿਆ। ਦੁੱਧ ਦਾ ਕਾਹਦੇ ਨਾਲ ਫਰਕ ਪਿਆ ਫਿਰ?
ਸਿਹਤ ਚੰਗੀ ਹੋ ਗਈ ਪਾਊਡਰ ਪਾਉਣ ਨਾਲ ਜੀ।
ਪਾਊਡਰ ਪਾਉਣ ਨਾਲ ਸਿਹਤ ਚੰਗੀ ਹੋ ਗਈ। ਅੱਛਾ, ਹੁਣ ਫਿਰ ਜਦੋਂ ਦੁੱਧ ਵਧੇ ਤੋਂ ਨਾਲ ਫਿਰ ਕੀ ਸ਼ੁਰੂ ਕੀਤਾ ਹੋਰ?
ਹੁਣ ਲੇਟੀ ਪਾਉਣ ਲੱਗ ਗਏ ਬਾਅਦ।
ਲੇਟੀ ਪਾਉਣ ਲੱਗੇ।
ਹਾਂ।
ਜਦੋਂ ਆਪਾਂ ਮਤਲਬ ਹੁਣ ਤੁਸੀਂ ਲੇਟੀ ਵਗੈਰਾ ਜੇ ਵੇਚਦੀ ਕਈ ਵਾਰੀ ਮੁੱਕ ਜਾਂਦੀ, ਆਪਾਂ ਬੰਦ ਕਰਦੇ ਹਾਂ, ਤੇ ਉਹਦੇ ਨਾਲ ਕੋਈ ਦੁੱਧ ਤੇ ਅਸਰ ਆਉਂਦਾ ਹੈਗਾ?
ਹਾਂ, ਘਟਦਾ ਹੈ ਦੁੱਧ ਜੀ।
ਦੁੱਧ ਘਟ ਜਾਂਦਾ, ਜਦੋਂ ਲੇਟੀ ਸ਼ੁਰੂ ਕਰ ਦਿੰਦੇ ਫਿਰ ਪੂਰਾ ਆ ਜਾਂਦਾ।
ਫੇਰ ਪੂਰਾ ਜਾਂਦਾ।
ਦੋਸਤੋ, ਜਿਹੜੀ ਇਹ ਲੇਟੀ ਵਰਤਦੇ ਆ ਜਾਂ ਜਿਹੜੀ ਉਹਦੀ ਫਾਰਮੂਲੇਸ਼ਨ ਆ, ਉਹ ਵੀਡੀਓ ਆਪਣੇ ਚੈਨਲ ਤੇ ਬਣਾ ਕੇ ਪਾਈ ਹੋਈ ਆ, ਉਹੀ ਇਹਨਾਂ ਨੂੰ ਦੱਸੀ ਸੀ, ਇਹਨਾਂ ਨੇ ਉਹ ਵਰਤੀ ਆ, ਪਿਛਲੇ 6-7 ਮਹੀਨਿਆਂ ਤੋਂ ਵਰਤੀ ਆ, ਵੀ ਇੰਨਾ ਕੁ ਵਧੀਆ ਰਿਜ਼ਲਟ ਆਇਆ ਹੈਗਾ ਕਿ ਸਾਰੇ ਪਸ਼ੂਆਂ ਦੀ ਸਿਹਤ ਵੀ ਠੀਕ ਹੋਈ ਆ ਤੇ ਦੁੱਧ ਵੀ ਪਸ਼ੂ ਜਿਹੜੇ ਹੈਗੇ ਵਧੇ ਆ। ਪਰ ਜਦੋਂ ਵੀ ਇਹ ਬੰਦ ਕਰਦੇ ਆ, ਇਹ ਕਹਿੰਦੇ ਵੀ ਉਦੋਂ ਦੁੱਧ ਦਾ ਡ੍ਰੌਪ ਆਉਂਦਾ ਹੈਗਾ, ਕਿਉਂਕਿ ਲੇਟੀ ਦੀ ਫਾਰਮੂਲੇਸ਼ਨ ਇਹੋ ਜਿਹੀ ਆ ਜਿਹਦੇ ਨਾਲ ਪਸ਼ੂ ਨੂੰ ਐਨਰਜੀ ਮਿਲਦੀ ਆ, ਪ੍ਰੋਟੀਨ ਵੀ ਮਿਲਦਾ, ਉਹ ਦੁੱਧ ਵੀ ਦਿੰਦਾ ਤੇ ਸਿਹਤ ਵੀ ਸਹੀ ਰੱਖਦਾ। ਤੁਸੀਂ ਦੇਖੋਗੇ ਕਿਸੇ ਵੀ ਗਾਂ ਦਾ ਜਿਹੜਾ BCS ਆ ਤੁਹਾਨੂੰ ਲੋ ਨਹੀਂ ਦਿਸੂਗਾ। ਅੱਛਾ, ਹੋਰ ਜਿਵੇਂ ਹੁਣ ਮੰਨ ਕੇ ਚਲੋ ਆਪਾਂ ਗੱਲ ਕਰਦੇ, ਤੁਹਾਡੇ ਕੋਲੇ ਹੁਣ 5-6 ਐਨੀਮਲ ਆ, ਪਹਿਲਾਂ ਤੁਸੀਂ ਕੁਛ ਐਨੀਮਲ ਜਿਹੜੇ ਗੱਭਣ ਨਹੀਂ ਹੋਏ ਤੁਹਾਨੂੰ ਛੱਡਣੇ ਵੀ ਪਏ, ਫਿਰ ਹੁਣ ਤੁਹਾਨੂੰ ਹੌਸਲਾ ਹੈ ਵੀ ਹੁਣ ਲੱਗਦਾ ਹੈਗਾ ਵੀ ਆਪਾਂ ਕੰਮ ਵਧਾ ਕੇ ਵੀ ਇਹ ਕੰਮ 'ਚ ਫਾਇਦਾ ਹੈਗਾ?
ਹਾਂਜੀ। ਹਾਂਜੀ, ਖੇਤੀ ਨਾਲ ਵਧੀਆ ਜੀ ਇਹ ਕੰਮ।
ਅੱਛਾ, ਹੁਣ ਕੋਈ ਅੱਗੇ ਕੀ ਵਿਚਾਰ ਆ ਫਿਰ?
ਤੇ ਅੱਗੇ ਵਧਾਉਣ ਦਾ ਕੰਮ ਵਿਚਾਰ ਆਈ ਵੀ ਵਧਾਵਾਂਗੇ ਅੱਗੇ।
ਕਰਾਂਗੇ। ਅੱਛਾ, ਇਸ ਜਗ੍ਹਾ ਦੇ ਵਿੱਚ ਜਿਹੜੀ ਜਗ੍ਹਾ ਆਪਣੀ 4-5 ਮਰਲੇ ਆ, ਤੁਸੀਂ ਇਹਦੇ ਵਿੱਚ ਹੀ ਸਾਰਾ ਸਿਸਟਮ ਕੀਤਾ ਹੋਇਆ ਹੈਗਾ।
ਹਾਂਜੀ।
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਵੀ ਜਿਵੇਂ ਆਪਣੀਆਂ ਕੁਛ ਚੀਜ਼ਾਂ ਇਹ ਨੀਵੀਆਂ ਨੇ, ਇਹਦੇ ਵਿੱਚ ਹਿਊਮਿਡਿਟੀ ਵੱਧ ਬਣਦੀ ਹੈ।
ਹਾਂਜੀ।
ਹੁਣ ਤੁਹਾਨੂੰ ਮਹਿਸੂਸ ਹੁੰਦਾ ਹੈਗਾ ਵੀ ਹੁਣ ਪਹਿਲਾਂ ਪਤਾ ਲੱਗਣ ਲੱਗਾ ਵੀ ਹਾਂ ਵਾਕਈ ਇਹ ਦਿੱਕਤ ਆਪਣੇ ਆਉਂਦੀ ਹੈ?
ਹਾਂਜੀ।
ਅੱਛਾ, ਫਿਰ ਹੁਣ ਇਹਦਾ ਮਤਲਬ ਕੀ ਫਿਊਚਰ ਦੇ ਵਿੱਚ ਕੀ ਸੋਚਿਆ ਵੀ ਇਹਨੂੰ ਕਰਨਾ ਸੈਟਅਪ,
ਇਹ ਉੱਚਾ ਕਰਾਂਗੇ ਸ਼ੈੱਡ ਆਪਣਾ।
ਇਹਨੂੰ ਉੱਚਾ ਕਰਾਂਗੇ।
ਹਾਂਜੀ।
ਕਿਸਾਨ ਵੀਰੋ, ਕਈ ਵਾਰੀ ਆਪਾਂ ਨੂੰ ਇਹ ਲੱਗਦਾ ਜਿੱਦਾਂ ਵੀਰ ਨੇ ਕਾਨਿਆਂ ਦੀ ਛੱਤ ਪਾਈ ਆ ਵੀ ਆਪਾਂ ਨੂੰ ਇਹ ਲੱਗਦਾ ਵੀ ਇਹ ਠੰਡੀ ਆ। ਠੰਡੀ ਜ਼ਰੂਰ ਹੁੰਦੀ ਹੈ, ਪਰ ਜੇ ਨੀਵੀਂ ਰਹਿ ਜੇ ਤੇ ਇਹਦੇ ਵਿੱਚ ਹਵਾ ਕ੍ਰਾਸ ਨਾ ਹੋਵੇ ਤਾਂ ਗੁੰਮ ਇਹਦੇ ਵਿੱਚ ਵੀ ਬਣਦਾ, ਜਿਹੜਾ ਪਸ਼ੂਆਂ ਨੂੰ ਸਟ੍ਰੈਸ ਦਿੰਦਾ ਹੈਗਾ ਤੇ ਉਹਦੇ ਕਰਕੇ ਵੀ ਪਸ਼ੂ ਬਿਮਾਰ ਹੁੰਦੇ ਨੇ। ਸੈਟਅਪ ਤਾਂ ਬਹੁਤ ਸੋਹਣਾ ਸੀ, ਬੰਨੇ ਵਾਲਾ ਵੀ ਹੈ ਤੇ ਖੁੱਲ੍ਹੇ ਵਾਲਾ ਵੀ ਹੈ, ਪਰ ਥੋੜ੍ਹੀ ਜਿਹੀ ਜਗ੍ਹਾ ਦੀ ਕਮੀ ਹੋਣ ਕਰਕੇ ਹਵਾ ਕ੍ਰਾਸ ਨਹੀਂ ਹੁੰਦੀ, ਉਹਦੇ ਕਰਕੇ ਪਸ਼ੂਆਂ ਨੂੰ ਦਿੱਕਤ ਆਉਂਦੀ ਆ। ਅਗਲੇ ਸਾਲ ਤੱਕ ਵੀ ਇਹਨਾਂ ਨੂੰ ਸਾਰੇ ਜਿਹੜਾ ਸ਼ੈੱਡ ਨੂੰ ਓਪਨ ਕਰ ਦਿੱਤਾ ਜਾਊਗਾ, ਉੱਚਾ ਕਰਿਆ ਜਾਊਗਾ ਤਾਂ ਕਿ ਹਵਾ ਦੀ ਕ੍ਰੋਸਿੰਗ ਰਵੇ। ਜਿਹੜੀਆਂ ਇੱਥੇ ਮੇਨ ਸਮੱਸਿਆਵਾਂ ਸੀਗੀਆਂ ਕਿ ਇੱਕ ਤਾਂ ਇਹ ਟੌਕਸੀ ਬਾਈਂਡਰ ਨਹੀਂ ਪਾਉਂਦੇ ਪਸ਼ੂ ਨੂੰ, ਮਿਨਰਲ ਮਿਕਸਚਰ ਨਹੀਂ ਪਾਉਂਦੇ ਸੀਗੇ, ਪ੍ਰੋਪਰ ਜਿਹੜੀ ਹੈਗੀ ਵਧੀਆ ਤਰੀਕੇ ਦੀ ਫੀਡ ਨਹੀਂ ਪਾਉਂਦੇ ਸੀ। ਇਹ ਸਾਰੀਆਂ ਜਿਹੜੇ ਇਹਨਾਂ ਦੇ ਮੈਨੇਜਮੈਂਟ ਦੇ ਵਿੱਚ ਜਦੋਂ ਸੁਧਾਰ ਕਰਤੇ, ਹੁਣ ਸਾਰੇ ਇਹਨਾਂ ਦੇ ਐਨੀਮਲ ਕਨਸੀਵ ਵੀ ਆ, ਮਸਟਾਈਟਸ ਵੀ ਨਹੀਂ ਆਈ, ਦੁੱਧ ਦੇ ਵੀ ਚੰਗੇ ਚੱਲ ਰਹੇ ਹੈਗੇ ਆ। ਇਹ ਫਰਕ ਪੈਂਦਾ ਤੁਹਾਡੇ ਮੈਨੇਜਮੈਂਟ ਬਦਲਣ ਨਾਲ। ਇਸ ਕਰਕੇ ਮੈਂ ਵਾਰ-ਵਾਰ ਗੱਲ ਕਰਦਾ ਹੁੰਦਾ ਵੀ ਜਿਹੜੇ ਫਾਰਮਰ ਨੇ ਕਾਮਯਾਬ ਹੋਣਾ ਹੈਗਾ ਤੇ ਉਹਨੂੰ ਮੈਨੇਜਮੈਂਟ ਸਿੱਖਣੀ ਪਊਗੀ, ਉਹ ਚਾਹੇ ਕਿਤੋਂ ਵੀ ਸਿੱਖਣ ਨੂੰ ਉਹਨੂੰ ਮਿਲੇ। ਤੁਸੀਂ ਵੀਡੀਓ ਨੂੰ ਦੇਖਿਆ ਹੈਗਾ, ਟਾਈਮ ਦਿੱਤਾ ਹੈਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਹੋਰ ਭਰਾਵਾਂ ਤੱਕ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਜਿਹੜੀਆਂ ਆਪਣੇ ਤੋਂ ਕੋਈ ਗਲਤੀਆਂ ਹੋਈਆਂ ਭਰਾਵਾਂ ਤੋਂ, ਇਹਨਾਂ ਤੋਂ ਕੋਈ ਚੀਜ਼ ਉਹ ਸਿੱਖ ਸਕਣ। ਬਹੁਤ ਬਹੁਤ ਧੰਨਵਾਦ, ਧੰਨਵਾਦ ਗਗਨ।